ਸਰਕਾਰ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਹੋਇਆ ਕਿ ਜਿਸ ਤਰੀਕੇ ਨਾਲ ਉਦੋਂ ਐਸ ਚਾਰ ਸੌ ਨੇ ਜਿਹੜੀਆਂ ਮਿਜ਼ਾਈਲਾਂ ਡੱਕੀਆਂ, ਉਹ ਸਾਰੀਆਂ ਅੰਮ੍ਰਿਤਸਰ ਦਰਬਾਰ ਸਾਹਿਬ ਤੇ ਕਿਤੇ ਨਾ ਕਿਤੇ ਹਮਲਾ ਕਰਨ ਦੀ ਪਲਾਨ
ਭਾਰਤੀ ਫੌਜ ਵੱਲੋਂ ਅੱਜ ਬਿਆਨ ਜਾਰੀ ਕੀਤਾ ਗਿਆ ਜੀ।
ਨਹੀਂ, ਉਹ ਤਾਂ ਦੇਖੋ ਅੱਜ ਬਿਆਨ ਆਇਆ, ਉਹ ਵੀ ਇਹਨਾਂ ਨੂੰ ਹੀ ਸਲੂਟ ਹੈ, ਉਹ ਵੀ ਭਾਰਤੀ ਫੌਜਾਂ ਨੂੰ ਸਾਡਾ ਸਲਾਮ ਹੈ ਸਰ। ਸਾਡੇ ਹਰਿਮੰਦਰ ਸਾਹਿਬ ਦੀ ਰੱਖਿਆ ਹੋਈ, ਜੇ ਸਾਡੇ ਦੁਸ਼ਮਣ ਦੇਸ਼ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਰਸਤੇ 'ਚ ਹੀ, ਹਵਾ ਦੇ ਵਿੱਚ ਹੀ ਜਿਹੜਾ ਮਿਜ਼ਾਈਲਾਂ ਜਿਹੜੀਆਂ ਸੀ ਉਹਨਾਂ ਦੀਆਂ, ਉਹ ਖਤਮ ਕਰਤੀਆਂ। ਉਹ ਵੀ ਭਾਰਤੀ ਫੌਜ ਨੂੰ ਸਲੂਟ ਹੈ ਸਰ ਤੇ ਇਹਨਾਂ ਜਵਾਨਾਂ ਨੂੰ ਸਲੂਟ ਹੈ। ਬਹੁਤ ਵੱਡੀ ਕੋਝੀ ਘਟੀਆ ਹਰਕਤ ਕੀਤੀ ਪਾਕਿਸਤਾਨ ਨੇ। ਐਡੇ ਵੱਡੇ ਧਾਰਮਿਕ ਸਥਾਨ ਨੂੰ ਆਪਣਾ ਨਿਸ਼ਾਨਾ ਬਣਾਉਣਾ ਬਹੁਤ ਹੀ ਕੋਝੀ, ਮੈਂ ਸਮਝਦਾ ਨੀਵੇਂ ਲੈਵਲ ਦੀ ਪਾਕਿਸਤਾਨ ਦੇ ਫੌਜੀਆਂ ਵੱਲੋਂ ਉਹ ਕਾਰਵਾਈ ਕੀਤੀ ਗਈ ਔਰ ਮੇਰੇ ਫੌਜ ਦੇ ਜਵਾਨਾਂ ਨੇ ਉਸ ਦਿਨ ਨੂੰ ਡੱਕ ਲਿਆ। ਸਰ, ਸਲੂਟ ਹੈ ਸਭ ਨੂੰ। ਮੈਂ ਆਪਣੀ ਫੌਜ ਦਾ ਬਹੁਤ ਧੰਨਵਾਦੀ ਹਾਂ। ਮੈਂ ਮੈਂ ਅਗਲੇ ਦਿਨਾਂ 'ਚ ਫੌਜ ਵਾਲੇ ਆਪਣੇ ਸਾਥੀਆਂ ਨੂੰ ਵੀ, ਅਧਿਕਾਰੀਆਂ ਨੂੰ ਵੀ ਮਿਲਣਾ, ਉਹ ਵੀ ਮੈਂ ਮਿਲ ਜਾਣਾ ਉਹਨਾਂ ਨੂੰ। ਮੈਂ ਉਹਨਾਂ ਨੂੰ ਕੋਈ ਟਾਈਮ ਲਿਆ, ਇੱਕ ਦੋ ਦਿਨ 'ਚ ਉਹਨਾਂ ਦਾ ਵੀ ਆਊਗਾ, ਸਿਗਨਲ ਆਊਗਾ, ਕਿਉਂਕਿ ਮੈਨੂੰ ਬਹੁਤ ਅੱਛਾ ਲੱਗਦਾ। ਮੈਂ ਮੇਰਾ ਪਿਤਾ ਜੀ ਜਿਹੜੇ ਫੌਜੀ ਸੀਗੇ, ਮੈਂ ਫੌਜੀ ਮਤਲਬ ਬਾਪ ਦਾ ਪੁੱਤ ਹੈ, ਇਸ ਕਰਕੇ ਮੈਨੂੰ ਫੌਜੀਆਂ ਨਾਲ ਬਹੁਤ ਪਿਆਰ ਹੈ। ਤੇ ਮੈਂ ਵੈਸੇ ਵੀ ਰਿਸਕ ਵਾਲੇ, ਮੇਰੇ ਪਿਤਾ ਜੀ ਵੀ ਪਹਿਲੀਆਂ ਜਿਹੜੀਆਂ ਸੰਸਾਰ ਜੰਗਾਂ ਉਹਨਾਂ ਨੇ ਉੱਤੇ ਹਿੱਸਾ ਲਿਆ ਸੀਗਾ। ਸੋ ਇਹ ਜਿਹੜੇ ਬੰਦੇ ਜੰਗਾਂ ਦੇ ਵਿੱਚ ਹਿੱਸਾ ਲੈਂਦੇ ਆ, ਹਿੱਕ ਤਾਣ ਕੇ ਖੜਦੇ ਆ, ਸਰ ਇਹਨਾਂ ਦੇ ਉੱਤੇ ਹਮੇਸ਼ਾ ਹੀ ਸਲਾਮ ਜਿਹੜੀ ਬਣਦੀ, ਇਹਨਾਂ ਨੂੰ ਸਲੂਟ ਕਰਨਾ ਹੈ, ਸਲਾਮ ਕਰਨਾ ਹੈ, ਸਲਾਮੀ ਦੇਣ ਆਏ ਅੱਜ।